सत श्रीक दोस्तो हुणे हुणे इथे वापर्या भयानक हादसा सोळं ल होय जखमी खबरने शूर करणं पहिला जे लोकांनी चॅनल सबसक्राईब नाही सबस्क्राईब करून वीड आत शेअर कर जलंधर पठानकोट नॅशनल हाईवे ते सडक हादसा होी अनुसार रोडवेज बस मिक्सर विले होय टक्करच सोला होत्री जखमी हो, हो गेले हादसा हुश्यारपूर टांडाचा अड्डा खड्डाने वापर्या ਹਾਸੇ ਜ਼ਖਮੀ ਹੋ ਯਾਤਰੀਆਂ ਨੂੰ ਦਸੂਹਾ ਤੇ ਟਾਂਡਾ ਦੇ ਸਿਵਲ ਹਸਪਤਾਲ ਚ ਦਾਖਲ ਕਰਾਇਆ ਗਿਆ ਫਿਲਹਾਲ ਇਸ ਹਾਸੇ ਚ ਪਤਾ ਲੱਗਾ ਹੈ ਕਿ ਬਸ ਤੇ ਸਵਾਰ ਯਾਤਰੀਆਂ ਦੀ ਆਮ ਡੂੰਗੀਆਂ ਸੱਟਾਂ ਨੂੰ ਦੇਖਦੇ ਹੋਏ ਇਸ ਨੂੰ ਇਲਾਜ ਲਈ ਰੈਫਰ ਕਰ ਦਿੱਤਾ ਗਿਆ ਹੈ ਜਗਰਾਉਂ ਡਿਪੂ ਦੀ ਪੰਜਾਬ ਰੋਡਵੇਜ਼ ਦੀ ਬਸ ਪਠਾਨਕੋਟ ਤੋਂ ਜਲੰਧਰ ਜਾ ਰਹੀ ਸੀ ਜਦੋਂ ਇਹ ਬਸ ਹੁਸ਼ਿਆਰਪੁਰ ਦੇ ਟਾਂਡਾ ਅੱਡਾ ਖੰਡਾ ਨੇੜੇ ਪਹੁੰਚੀ ਤਾਂ ਸੀਮਟ ਮਿਕਸਰ ਨਾਲ ਟਕਰਾ ਗਈ ਸਵਾਰੀਆਂ ਨਾਲ ਭਰੀ ਹੋਈ ਸੀ ਬਸ ਬਸ ਸਵਾਰੀਆਂ ਨਾਲ ਖੱਜਾ ਖੱਜ ਪਰਹੀ ਹੋਈ ਸੀ ਇਸ ਘਨ ਹਾਸਤੇ ਦੇ ਵਿੱਚ 16 ਦੇ ਕਰੀਬ ਸਵਾਰਿਆ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ ਇਤਿਹਾਸ ਤੋਂ ਬਾਅਦ ਐਸਰ ਹੈਪ ਦੀ ਟੀਮ ਨੇ ਜ਼ਖਮੀਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਟਾਂਡਾ ਤੇ ਸੂਹਾ ਦੇ ਸਿਵਲ ਹਸਪਤਾਲ ਚ ਪਹੁੰਚਾਇਆ ਬਾਕੀ ਖਬਰ ਮਾਨ ਤੱਕ ਦੇਖ ਲੈਣੇ ਤੁਹਾਡਾ ਬਹੁਤ ਬਹੁਤ ਧੰਨਵਾਦ